ਕੀ ਲੈ ਕੇ ਆਓਗੇ ਹੁਣ? ਮੈਂ ਗੱਲ ਕੀਤੀ ਸੀ ਕਿ ਮੋਰਚਾ ਤੇ ਪਹਿਲਾਂ ਵੀ ਸੀ, ਬਹੁਤ ਵੱਡਾ ਮੋਰਚਾ ਸੀ ਬਰਗਾੜੀ ਮੋਰਚਾ, ਤੁਹਾਡੀ ਵੱਡੀ ਸ਼ਮੂਲੀਅਤ ਸੀ ਉੱਥੇ, ਮੋਹਰਲੀ ਕਤਾਰ ਦੇ ਵਿੱਚ ਤੁਸੀਂ ਬੈਠਦੇ ਹੁੰਦੇ ਸੀ, ਉਹ ਤੋਂ ਕੀ ਵੱਖਰਾ ਹੋਊਗਾ ਇਹ?
ਕੌਮ ਅੰਗਰੇਜ਼ਾਂ ਦੇ ਗੁਲਾਮ ਹੋ ਗਈ ਤੇ ਸੰਤਾਲੀ ਦੇ ਵਿੱਚ ਸਾਡੇ ਦੂਹਰੀ ਗੁਲਾਮੀ ਪੈ ਗਈ। ਉਹ ਗੁਲਾਮੀ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਸਾਡੇ ਨਾਲ ਸਰਕਾਰ ਦੋਹਰੇ ਮਾਪਦੰਡ ਅਪਣਾ ਰਹੀ ਹੈ। ਦੂਸਰਿਆਂ ਵਾਸਤੇ ਕਾਨੂੰਨ ਵੱਧ ਗਿਣਤੀਆਂ ਵਾਸਤੇ ਹੋਰ, ਘੱਟ ਗਿਣਤੀਆਂ ਵਾਸਤੇ ਹੋਰ। ਜਿਹੜਾ ਸੁਖਬੀਰ ਬਾਦਲ ਜਿਹਨੇ ਪੁਸਤ ਪਨਾਹੀ ਕੀਤੀ ਸੀ, ਅੱਜ ਉਹ ਕੰਧਾਂ ਦੇ ਵਿੱਚ ਵੱਜ ਰਿਹਾ। ਲੌਂਗੋਵਾਲ ਦੀ ਬਰਸੀ ਦੇ ਉੱਤੇ ਸਪੀਚ ਸੁਣ ਲਓ ਤੁਸੀਂ, ਉਹ ਕੀ ਕਹਿ ਰਿਹਾ। ਬਾਬੇ ਬਕਾਲੇ ਦੀ ਸਪੀਚ ਸੁਣ ਲਓ, ਕਹਿੰਦਾ ਵੀ ਮੰਡ ਸਾਹਿਬ ਕਿੱਧਰ ਗਏ। ਉਹ ਇਹ ਉਹ ਦੁਸ਼ਮਣ ਨੂੰ ਪਤਾ ਵੀ ਜਿਹੜੇ ਬੰਦੇ ਕੀ ਕਰ ਸਕਦੇ ਆ, ਉਹ ਹਮੇਸ਼ਾ ਯਾਦ ਰੱਖਦਾ ਹੁੰਦਾ ਵੀ ਕਿਹੜੇ ਬੰਦੇ।
ਨਹੀਂ ਕੀ ਕੀ ਹੂੰ
ਇੱਕ ਲੜਾਈ ਹੁੰਦੀ ਹਥਿਆਰਬੰਦ, ਇੱਕ ਲੜਾਈ ਹੁੰਦੀ ਆ ਵੋਟ ਦੀ, ਤੇ ਇੱਕ ਲੜਾਈ ਹੁੰਦੀ ਆ ਸ਼ਾਂਤਮਈ ਤਰੀਕੇ ਦੇ ਨਾਲ ਵੀ ਸੈਂਟਰ ਦੀ ਸੰਘੀ ਕਿਵੇਂ ਨੱਪਣੀ ਹੈ, ਉਹ 'ਤੇ ਪ੍ਰੈਸ਼ਰ ਕਿਵੇਂ ਬਣਾਉਣਾ।
ਹੂੰ
ਕਿਉਂਕਿ ਜਿਹੜਾ ਇਹ ਮਸਲਾ ਸੈਂਟਰ ਦਾ, ਅਮਿਤ ਸ਼ਾਹ ਦਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਦੇ ਵੱਸ ਦੇ ਆ।
ਹੂੰ
ਇਹ ਫੈਸਲਾ ਸਿਆਸੀ ਹੋਣਾ ਜਦੋਂ ਵੀ ਹੋਣਾ।
ਅਗਲੇ ਪਾਸੇ ਵੀ ਕੋਈ ਰੂਪਰੇਖਾ ਹੋਊਗੀ ਇਹਦੀ?
ਇਹ ਹੋਊਗੀ, ਤੁਸੀਂ ਵੇਖਿਓ ਕਿਵੇਂ ਤਿਹਾੜ ਜੇਲ੍ਹ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ ਇਹ।
ਹੂੰ
ਹਾਂ, ਇਹ ਮਾਰਚ ਸਾਰਾ ਕੁਝ ਹੀ ਰੂਪਰੇਖਾ ਤੈਅ ਹੋਊਗੀ ਇਹਦੀ। ਇਹ ਕੇਰਾ ਇੱਥੇ ਪੰਜਾਬ 'ਚ ਹੋਊਗਾ ਤਿੰਨ ਤਖਤਾਂ ਤੇ, ਤੇ ਫਿਰ ਇਹ ਦਿੱਲੀ ਵੱਲ ਨੂੰ ਅਮਿਤ ਸ਼ਾਹ ਦੇ ਘਰ ਨੂੰ ਸਿੱਧਾ ਜਾਊਗਾ ਫਿਰ ਇਹ।
ਲ ਤਕਰੀਬਨ ਅਸੀਂ ਜਦੋਂ ਮੋਰਚਿਆਂ ਤੇ ਜਾਂਦੇ ਆ ਜਾਂ ਮਾਰਚਾਂ 'ਤੇ ਜਾਂਦੇ ਆ ਤੇ ਇੱਕ ਸ਼ਖਸੀਅਤ ਸਾਨੂੰ, ਨੌਜਵਾਨ ਸ਼ਖਸੀਅਤ ਹਮੇਸ਼ਾ ਹੀ ਮਿਲਦੀ ਆ। ਬਰਗਾੜੀ ਮੋਰਚਾ ਹੋਵੇ, ਬਾਪੂ ਸੂਰਤ ਸਿੰਘ ਦਾ ਮੋਰਚਾ ਹੋਵੇ, ਤੇ ਜੇ ਆਪਾਂ ਉਹ ਤੋਂ ਬਾਅਦ ਦੇ ਪੰਧ ਦੀ ਗੱਲ ਕਰੀਏ ਜਾਂ ਪਹਿਲੋਂ ਸੁਖਰਾਜ ਸਿੰਘ ਨਿਆਮੀਵਾਲ ਲੰਬਾ ਸਮਾਂ ਬੈਠੇ ਸੀ, ਉਸ ਵੀਰ ਮੋਰਚੇ ਉਸ ਵੀਰ ਨੇ ਮੋਰਚਾ ਲਾਇਆ, ਦਿੱਲੀ ਮੋਰਚਾ ਹੋਵੇ ਜਾਂ ਕਿਤੇ ਵੀ ਮੋਰਚੇ ਦੀ ਮੈਂ ਗੱਲ ਕਰਾਂ, ਤਕਰੀਬਨ ਜਿੰਨਾ ਕੁ ਸਮਾਂ ਮੈਨੂੰ ਹੋ ਗਿਆ ਇਸ ਲਾਈਨ ਦੇ ਵਿੱਚ ਆਇਆ, ਉਦੋਂ ਤੋਂ ਹੀ ਰਣਜੀਤ ਸਿੰਘ ਵਾਂਦਰ ਜੀ ਨੂੰ ਅਸੀਂ ਹਮੇਸ਼ਾ ਹੀ ਇਹਨਾਂ ਮਾਰਚਾਂ ਦੇ ਵਿੱਚ ਤੇ ਮੋਰਚਿਆਂ ਦੇ ਵਿੱਚ ਦੇਖਿਆ। ਅੱਜ ਅੱਜ ਸ਼ੁਰੂਆਤ ਐਲਾਨ ਹੋਇਆ ਵਾ, ਅੱਜ ਐਲਾਨ ਹੋਇਆ ਕਿ ਵੀਹ ਸਤੰਬਰ ਤੋਂ ਭਾਈ ਧਿਆਨ ਸਿੰਘ ਮੰਡ ਇੱਕ ਮਾਰਚ ਦੀ ਆਰੰਭਤਾ ਕਰ ਰਿਹਾ। ਉਸ ਮਾਰਚ ਦੀ ਰੂਪਰੇਖਾ ਹੋਊਗੀ ਅਕਾਲ ਤਖਤ ਸਾਹਿਬ ਤੋਂ ਚੱਲਣਾ, ਉਸ ਮਾਰਚ ਦਾ ਵੱਖਰਾ ਕੀ ਹੋਊਗਾ, ਇਹਦੇ ਵਾਸਤੇ ਗੱਲਬਾਤ ਕਰਦੇ ਹਾਂ। ਗੁਰਫਤਿਹ ਸਾਂਝ ਕਰਦੇ ਹਾਂ ਰਣਜੀਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਚ ਤੇ ਮੋਰਚੇ ਤੇ ਤੁਸੀਂ ਬਹੁਤ ਦੇਖੇ, ਤੁਹਾਡੀਆਂ ਹਰ ਥਾਂ ਤਸਵੀਰਾਂ, ਅਸੀਂ ਆਪ ਤੁਹਾਡੇ ਨਾਲ ਗੱਲਬਾਤ ਕਰਦੇ ਰਹੇ ਹਾਂ। ਇਹਦੀ ਕੀ ਵੱਖਰੀ ਰੂਪਰੇਖਾ ਉਲੀਕ ਰਹੇ ਹੋ? ਕੀ ਮਾਰਚ ਦੀ ਜਿਹੜਾ ਮਾਰਚ ਆ ਇਹਦਾ ਵੱਖਰਾ ਕੀ ਹੋਊਗਾ ਜਿਹਦੇ ਨਾਲ ਕੇਂਦਰ ਨੂੰ ਤੇ ਪੰਜਾਬ ਸਰਕਾਰ ਨੂੰ ਕੋਈ ਫਰਕ ਪਵੇ, ਬੰਦੀ ਸਿੰਘਾਂ ਦੀ ਰਿਹਾਈ ਹੋਵੇ?
ਇਹ ਸਾਡੀ ਲੜਾਈ ਅਸਲ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਬਾਬਰ ਨੂੰ ਜਾਬਰ ਜਦੋਂ ਕਿਹਾ ਮਨੁੱਖਤਾ ਤੇ ਜ਼ਬਰ ਜ਼ੁਲਮ ਹੁੰਦਾ ਸੀ, ਉਸ ਵੇਲੇ ਤੋਂ ਲੈ ਕੇ ਛੇਵੇਂ ਪਾਤਸ਼ਾਹ ਨੇ ਜ਼ਬਰ ਦੇ ਵਿਰੁੱਧ ਲੜਾਈ ਲੜੀ।
ਹੂੰ ਹੂੰ
ਫਿਰ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਜ਼ਬਰ ਜ਼ੁਲਮ ਦਾ ਖਾਤਮਾ ਕੀਤਾ, ਔਰੰਗਜ਼ੇਬ ਨੂੰ ਜ਼ਫਰਨਾਮੇ ਦੇ ਨਾਲ ਮੌਤ ਦੇ ਘਾਟ ਉਤਾਰਿਆ ਤੇ ਪੰਥ ਨੂੰ ਬਾਬਾ ਬੰਦਾ ਸਿੰਘ ਬਹਾਦਰ, ਜਦੋਂ ਸਾਹਿਬਜ਼ਾਦਿਆਂ 'ਤੇ ਜ਼ੁਲਮ ਹੋਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ੁਲਮ ਦਾ ਖਾਤਮਾ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਹੋਇਆ। ਉਸ ਤੋਂ ਬਾਅਦ ਕੌਮ ਅੰਗਰੇਜ਼ਾਂ ਦੇ ਗੁਲਾਮ ਹੋ ਗਈ ਤੇ ਸੰਤਾਲੀ ਦੇ ਵਿੱਚ ਸਾਡੇ ਦੂਹਰੀ ਗੁਲਾਮੀ ਪੈ ਗਈ। ਉਹ ਗੁਲਾਮੀ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਸਾਡੇ ਨਾਲ ਸਰਕਾਰ ਦੋਹਰੇ ਮਾਪਦੰਡ ਅਪਣਾ ਰਹੀ ਹੈ, ਦੂਸਰਿਆਂ ਵਾਸਤੇ ਕਾਨੂੰਨ ਵੱਧ ਗਿਣਤੀਆਂ ਵਾਸਤੇ ਹੋਰ, ਘੱਟ ਗਿਣਤੀਆਂ ਵਾਸਤੇ ਹੋਰ। ਇਸੇ ਤਰ੍ਹਾਂ ਸਾਡੇ ਬੰਦੀ ਸਿੰਘ ਜਿਹੜੇ ਆਪਣੇ ਹੱਕਾਂ ਲਈ ਲੜਾਈ ਲੜੇ ਸਨ, ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਹੱਕਾਂ ਦੀ ਆਜ਼ਾਦੀ ਦੀ ਲੜਾਈ ਆਰੰਭ ਕੀਤੀ ਸੀ, ਉਹਦੇ ਵਿੱਚ ਯੋਗਦਾਨ ਪਾਇਆ। ਉਹ ਸਾਡੇ ਸਿੰਘ ਕਾਨੂੰਨ ਦੇ ਮੁਤਾਬਕ, ਸੰਵਿਧਾਨ ਮੁਤਾਬਕ ਜੇਲ੍ਹਾਂ ਦੇ ਵਿੱਚ ਬੰਦ ਹੈ, ਦੂਹਰੀਆਂ ਦੂਹਰੀਆਂ ਸਜ਼ਾ ਕੱਟ ਚੁੱਕੇ ਆ, ਨਾ ਉਹਨਾਂ ਨੂੰ ਪਰੋਲ ਨਾ ਕਿ ਛੁੱਟੀ। ਜਦੋਂ ਵੀ ਇਹ ਹਕੂਮਤ ਕੋਈ ਵੀ ਨਿੱਕੇ ਤੋਂ ਨਿੱਕਾ ਕੰਮ ਹੋਵੇ ਆਪਣੇ ਕੌਮ ਪ੍ਰਤੀ, ਆਪਣੇ ਧਰਮ ਪ੍ਰਤੀ, ਉਹਨਾਂ ਦੇ ਉੱਤੇ ਇਹੋ ਜਿਹੇ ਐਕਟ ਲਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਜਦ ਕਿ ਹਿੰਦੂ ਕੌਮ ਹੈ, ਉਹਨਾਂ ਦੇ ਵੀ ਜਿਹੜੇ ਕੋਈ ਪੈਰੋਕਾਰ ਗੁਨਾਹ ਕਰਦੇ ਹੈ, ਉਹਨਾਂ 'ਤੇ ਕਦੇ ਕੋਈ ਉਹ ਧਾਰਾ ਨਹੀਂ ਲੱਗਦੀ। ਉਸ ਚੁਰਾਸੀ ਤੋਂ ਲੈ ਕੇ ਜਦੋਂ ਸਾਡੇ ਜੋਧਪੁਰ ਦੇ ਵਿੱਚ ਕੈਦੀ ਗਏ ਸੀ, ਉਦੋਂ ਵੀ ਕੌਮ ਆਵਾਜ਼ ਬੁਲੰਦ ਕਰਦੀ ਰਹੀ, ਉਹਨਾਂ ਦੀਆਂ ਰਿਹਾਈਆਂ ਹੋਈਆਂ। ਧਰਮੀ ਫੌਜੀ ਸੀ ਜੇਲ੍ਹਾਂ ਦੇ ਵਿੱਚ ਬੰਦ, ਉਦੋਂ ਵੀ ਕੌਮ ਜੱਦੋ-ਜਹਿਦ ਕਰਦੀ ਰਹੀ ਹੈ, ਕੁਝ ਰਿਹਾਈਆਂ ਹੋਈਆਂ।
ਹੂੰ
ਤੇ ਉਸ ਤੋਂ ਬਾਅਦ ਜਿਹੜੇ ਇਹ ਸਾਡੇ ਬੰਦੀ ਸਿੰਘ ਸੀ ਮੂਵਮੈਂਟ ਦੇ, ਖਾੜਕੂ ਮੂਵਮੈਂਟ ਦੇ, ਇਹਨਾਂ ਨੇ ਕੋਈ ਵੱਟ ਦਾ ਰੌਲਾ ਨਹੀਂ ਸੀ। ਇਹਨਾਂ ਨੇ ਕੌਮ ਦੇ ਜੋ ਹਾਲਾਤ ਉਦੋਂ ਬਣੇ ਸੀ, ਜਦੋਂ ਜ਼ਬਰ ਜ਼ੁਲਮ ਹੀ ਇੰਨਾ ਹੁੰਦਾ ਸੀ, ਉਸ ਸਮੇਂ ਕਾਨੂੰਨ ਤਾਂ ਕੋਈ ਗੱਲ ਸੁਣਦਾ ਨਹੀਂ, ਨਾ ਅਪੀਲ, ਨਾ ਵਕੀਲ, ਨਾ ਦਲੀਲ, ਸਭ ਖਤਮ ਹੋ ਗਏ, ਜ਼ੁਲਮ ਹੀ ਹੋ ਰਿਹਾ ਸੀ। ਉਸ ਮੱਦੇਨਜ਼ਰ ਸਾਰੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ ਸਾਡੇ, ਕਦੇ ਸਾਡੇ ਸਿੱਖਾਂ ਦੀ ਕਾਲੀ ਸੂਚੀ ਬਣਾ ਕੇ ਸਾਡੇ ਨੌਜਵਾਨ ਸਿੱਖ ਜਿਹੜੇ ਜਲਾਵਤਨੀ ਕੱਟ ਰਹੇ ਆ ਵਿਦੇਸ਼ਾਂ ਦੇ ਵਿੱਚ, ਕਦੇ ਸਾਡੇ 'ਤੇ ਟਾਂਡਾ ਐਕਟ ਲਾਇਆ ਜਾਂਦਾ, ਕਦੇ ਯੂਆਪਾ ਲਾਇਆ ਜਾਂਦਾ ਹੈ, ਕਦੇ ਦੇਸ਼ ਧਰੋਹ ਦਾ ਲਾਇਆ ਜਾਂਦਾ ਹੈ, ਤੇ ਵੱਖ-ਵੱਖ ਤਰ੍ਹਾਂ ਦੇ ਸਾਡੇ 'ਤੇ ਜਿਹੜੇ ਐਕਟ ਹੈ ਸਿੱਖਾਂ 'ਤੇ ਉਹ ਲੱਗ ਰਹੇ ਹੈ। ਸਾਡੀਆਂ ਜਿਹੜੇ ਕੌਮੀ ਮੰਗਾਂ ਉਹਨਾਂ 'ਤੇ ਜਿਹੜੀ ਕੌਮ ਮੰਗ ਕਰਦੀ ਹੈ ਵੀ ਰਿਹਾਈਆਂ ਕੀਤੀਆਂ ਜਾਣ, ਉਹ ਨਹੀਂ ਹੋ ਰਹੀਆਂ। ਅਸੀਂ ਜੱਦੋ-ਜਹਿਦ ਲੰਬੇ ਸਮੇਂ ਤੋਂ ਕਰ ਰਹੇ ਹਾਂ। ਪਹਿਲਾਂ ਮੈਮੋਰੰਡਮ ਵੀ ਦਿੱਤੇ, ਮੋਰਚੇ ਵੀ ਲਾਏ, ਸੰਘਰਸ਼ ਵੀ ਕੀਤਾ, ਜੱਦੋ-ਜਹਿਦ ਕਰਦੇ ਰਹੇ। ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਭਾਵੇਂ ਸੰਪਰਦਾਵਾਂ ਹੈ, ਭਾਵੇਂ ਟਕਸਾਲਾਂ ਹੈ, ਭਾਵੇਂ ਕੋਈ ਜਥੇਬੰਦੀਆਂ ਹੈ। ਇਸੇ ਤਰ੍ਹਾਂ ਸਰਬੱਤ ਖਾਲਸਾ ਹੋਇਆ। ਸਰਬੱਤ ਖਾਲਸੇ ਦੇ ਵਿੱਚ ਸਿੰਘ ਸਾਹਿਬਾਨ ਭਾਈ ਜਗਤਾਰ ਸਿੰਘ ਹਵਾਰਾ ਜੋ ਨਜ਼ਰਬੰਦ ਨੇ ਤਿਹਾੜ ਜੇਲ੍ਹ ਦੇ ਵਿੱਚ, ਉਹਨਾਂ ਨੇ ਇੱਕ ਸੰਦੇਸ਼ ਇਹਨਾਂ ਸਿੰਘ ਸਾਹਿਬਾਨ ਮੰਡ ਸਾਹਿਬ ਨੂੰ ਭੇਜਿਆ। ਉਹਨਾਂ ਨੇ ਕਿਹਾ ਵੀ ਜੱਦੋ-ਜਹਿਦ ਤੁਸੀਂ ਕਰੋ। ਪਹਿਲਾਂ ਵੀ ਜਿਹੜੇ ਤੁਸੀਂ ਪੰਜ ਫੈਸਲੇ ਲਏ ਸੀ, ਪਹਿਲਾਂ ਇਹਨਾਂ ਨੇ ਸਰਬੱਤ ਖਾਲਸੇ ਤੋਂ ਬਾਅਦ ਫੈਸਲਾ ਲਿਆ ਸੀ ਜਿਹੜਾ ਨਸ਼ੇ ਭਜਾਓ ਪੰਥ ਬਚਾਓ, ਉਹ ਵੀ ਸਾਰੇ ਪੰਜਾਬ ਦੇ ਵਿੱਚ ਕੱਢਿਆ ਸੀ। ਚੰਗਾ ਫੈਸਲਾ ਸੀ। ਅਸੀਂ ਚੰਗੇ ਕੰਮ ਦਾ ਸਹਿਯੋਗ ਕਰਦੇ ਹਾਂ, ਭਾਵੇਂ ਕੋਈ ਵੀ ਧਿਰ ਕਰਦੀ ਹੋਵੇ।
ਹੂੰ
ਉਸ ਤੋਂ ਬਾਅਦ ਫਿਰ ਇਹਨਾਂ ਨੇ ਬੇਅਦਬੀ ਦੇ ਜਿਹੜੇ ਦੋਸ਼ੀ ਪਤਾ ਹੀ ਨਹੀਂ ਲੱਗ ਰਿਹਾ ਸੀ, ਉਸ ਤੇ ਸੰਘਰਸ਼ ਕੀਤਾ, ਮੋਰਚਾ ਲਾਇਆ। ਉਹ ਦੋਸ਼ੀ ਜਿਹੜੇ ਸੀ ਜੇਲ੍ਹਾਂ ਦੇ ਵਿੱਚ ਗਏ, ਜਿਨ੍ਹਾਂ ਨੇ ਗੋਲੀ ਚਲਾਈ ਸੀ ਉਮਰਾ ਨੰਗਲ ਵਰਗੇ, ਉਹ ਜੇਲ੍ਹਾਂ 'ਚ ਗਏ। ਜਿਹੜਾ ਸੁਖਬੀਰ ਬਾਦਲ ਜਿਹਨੇ ਪੁਸ਼ਤ ਪਨਾਹੀ ਕੀਤੀ ਸੀ, ਅੱਜ ਉਹ ਕੰਧਾਂ ਦੇ ਵਿੱਚ ਵੱਜ ਰਿਹਾ। ਲੌਂਗੋਵਾਲ ਦੀ ਬਰਸੀ ਦੇ ਉੱਤੇ ਸਪੀਚ ਸੁਣ ਲਓ ਤੁਸੀਂ, ਉਹ ਕੀ ਕਹਿ ਰਿਹਾ। ਬਾਬੇ ਬਕਾਲੇ ਦੀ ਸਪੀਚ ਸੁਣ ਲਓ, ਕਹਿੰਦਾ ਵੀ ਮੰਡ ਸਾਹਿਬ ਕਿੱਧਰ ਗਏ। ਉਹ ਇਹ ਉਹ ਦੁਸ਼ਮਣ ਨੂੰ ਪਤਾ ਹੈ ਵੀ ਜਿਹੜੇ ਬੰਦੇ ਕੀ ਕਰ ਸਕਦੇ ਆ, ਉਹ ਹਮੇਸ਼ਾ ਯਾਦ ਰੱਖਦਾ ਹੁੰਦਾ ਵੀ ਕਿਹੜੇ ਬੰਦੇ।
ਨਹੀਂ, ਕੀ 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 ਲੈ ਕੇ ਆਓਗੇ ਹੁਣ? ਮੈਂ ਗੱਲ ਕੀਤੀ ਸੀ ਕਿ ਮੋਰਚਾ ਤੇ ਪਹਿਲਾਂ ਹੀ ਸੀ, ਬਹੁਤ ਵੱਡਾ ਮੋਰਚਾ ਸੀ ਬਰਗਾੜੀ ਮੋਰਚਾ, ਤੁਹਾਡੀ ਵੱਡੀ ਸ਼ਮੂਲੀਅਤ ਸੀ ਉੱਥੇ, ਮੋਹਰਲੀ ਕਤਾਰ ਦੇ ਵਿੱਚ ਤੁਸੀਂ ਬੈਠਦੇ ਹੁੰਦੇ ਸੀ, ਉਹ ਤੋਂ ਕੀ ਵੱਖਰਾ ਹੋਊਗਾ ਇਹ?
ਹਾਂਜੀ, ਇਹ ਕਿਉਂਕਿ ਪੈਂਤੜੇ ਹੁੰਦੇ ਆ, ਪੜਾਅ ਹੁੰਦੇ ਆ ਹਰੇਕ ਸੰਘਰਸ਼ ਦੇ ਵੱਖੋ ਵੱਖਰੇ।
ਹੂੰ
ਇੱਕ ਲੜਾਈ ਹੁੰਦੀ ਆ ਹਥਿਆਰਬੰਦ, ਇੱਕ ਲੜਾਈ ਹੁੰਦੀ ਆ ਵੋਟ ਦੀ, ਤੇ ਇੱਕ ਲੜਾਈ ਹੁੰਦੀ ਆ ਸ਼ਾਂਤਮਈ ਤਰੀਕੇ ਦੇ ਨਾਲ ਵੀ ਸੈਂਟਰ ਦੀ ਸੰਘੀ ਕਿਵੇਂ ਨੱਪਣੀ ਹੈ, ਉਹ 'ਤੇ ਪ੍ਰੈਸ਼ਰ ਕਿਵੇਂ ਬਣਾਉਣਾ।
ਹੂੰ
ਕਿਉਂਕਿ ਜਿਹੜਾ ਇਹ ਮਸਲਾ ਸੈਂਟਰ ਦਾ, ਅਮਿਤ ਸ਼ਾਹ ਦਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਦੇ ਵੱਸ ਦੇ ਆ।
ਹੂੰ
ਇਹ ਫੈਸਲਾ ਸਿਆਸੀ ਹੋਣਾ ਜਦੋਂ ਵੀ ਹੋਣਾ, ਇਹ ਕੋਈ ਆ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਨਹੀਂ ਹੋਣਾ, ਸਿਆਸੀ ਤੌਰ 'ਤੇ ਹੋਣਾ।
ਹੂੰ
ਜਦੋਂ ਤੁਹਾਡਾ ਲੋਕਾਂ ਲੋਕਾਂ ਦੇ ਵਿੱਚ ਆਭਾਰ ਹੋਊਗਾ, ਕੌਮ ਖੜ੍ਹੀ ਹੋਊਗੀ, ਫੇਰ ਸੈਂਟਰ ਨੇ ਕਹਿਣਾ ਵੀ ਇਹਨਾਂ ਨੂੰ, ਕਿਉਂਕਿ ਪਹਿਲਾਂ ਵੀ ਜਿਹੜੇ ਹਰਮੰਦਰ ਸੰਧੂ ਵਰਗੇ ਜਾਂ ਹੋਰ ਸੀ ਭਾਈ ਮਨਜੀਤ ਸਿੰਘ ਵਰਗੇ ਜਿਹੜੇ ਉਸ ਸਮੇਂ ਜੋਧਪੁਰ ਦੇ ਵਿੱਚੋਂ ਵੀ ਉਹ ਵੀ ਸਮਝੌਤੇ ਤਹਿਤ ਛੱਡੇ ਗਏ ਸੀ, ਕਿਉਂਕਿ ਕੌਮ ਦਾ ਪ੍ਰੈਸ਼ਰ ਬਣ ਗਿਆ ਸੀ। ਉਸੇ ਤਰ੍ਹਾਂ ਇਹ ਪ੍ਰੈਸ਼ਰ ਬਣੂਗਾ।
ਪਰ
ਇਹ ਜਿਹੜਾ ਮਾਰਚ ਹੋਊਗਾ, ਪਹਿਲਾਂ ਮਾਰਚ ਨਿਕਲਦੇ ਆ, ਪਰ ਇਹ ਪੈਦਲ ਹੋਊਗਾ।
ਹੂੰ
ਇਹਦੇ ਵਿੱਚ ਦੌੜ ਜਿਹੜੀ ਉਹ ਪਤਾ ਲੱਗੂਗਾ ਵੀ ਤੁਹਾਡੀਆਂ ਲੱਤਾਂ ਦੇ ਵਿੱਚ ਕਿੰਨਾ ਕੁ ਤੋਰਾ ਹੋ ਸਕਦਾ, ਕਿੰਨਾ ਕੁ ਵਜਨ ਹੈ ਤੇ ਕਿੰਨਾ ਕੁ ਤੁਸੀਂ ਤੁਰ ਸਕਦੇ ਆ। ਇਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਊਗਾ, ਇਹ ਤਖਤ ਸ੍ਰੀ ਦਮਦਮਾ ਸਾਹਿਬ ਤੱਕ, ਫਿਰ ਸ੍ਰੀ ਅਨੰਦਪੁਰ ਸਾਹਿਬ ਤੱਕ, ਫਿਰ ਸ੍ਰੀ ਅਕਾਲ ਤਖਤ ਸਾਹਿਬ।
ਹੂੰ ਕੀ ਰਣਜੀਤ ਜੀ, ਕੀ ਗੁਰਬਖਸ਼ ਸਿੰਘ ਸੁਨੇਹਾ ਨਹੀਂ ਦੇ ਸਕੇ?
ਫਿਰ
ਕੀ ਬਾਪੂ ਸੂਰ ਸਿੰਘ ਘਰ ਘਰ ਸੁਨੇਹਾ ਨਹੀਂ ਦੇ ਸਕੇ? ਕੀ ਬਰਗਾੜੀ ਮੋਰਚਾ ਸੁਨੇਹਾ ਨਹੀਂ ਦੇ ਸਕਿਆ? ਕੀ ਸੁਖਰਾਜ ਸਿੰਘ ਨਿਆਮੀਵਾਲ ਦਾ ਮੋਰਚਾ ਸੁਨੇਹਾ ਨਹੀਂ ਦੇ ਸਕਿਆ? ਕੀ ਅੱਜ ਮੋਰਚਾ ਲੱਗਾ ਹੋਇਆ ਵਾ, ਉਹ ਸੁਨੇਹਾ ਜਿਹੜਾ ਕਿ ਆਪਾਂ ਗੱਲ ਕਰੀਏ ਕੌਮੀ ਇਨਸਾਫ ਮੋਰਚਾ, ਉਹ ਸੁਨੇਹਾ ਨਹੀਂ ਦੇ ਸਕਿਆ? ਕਿ ਤੁਸੀਂ ਇੱਕ ਵੱਖਰਾ ਸੁਨੇਹਾ ਕਿਸ ਤਰ੍ਹਾਂ ਪਹੁੰਚਾਓਗੇ?
ਭਾਈ ਗੁਰਬਖਸ਼ ਸਿੰਘ ਵੇਲੇ ਜਦੋਂ ਬੰਦੀ ਸਿੰਘਾਂ ਦੇ ਨੌਜਵਾਨਾਂ ਨੂੰ ਨਹੀਂ ਪਤਾ ਸੀ ਕਿ ਸਾਡੇ ਬੰਦੀ ਸਿੰਘ ਕਿਹੜੇ ਕਿਹੜੇ ਹੈ, ਕਿੰਨੀਆਂ ਸਜ਼ਾਵਾਂ ਕੱਟ ਚੁੱਕੇ ਆ, ਉਹਨੇ ਸਾਹਮਣੇ ਲਿਆਂਦੇ, ਉਹਦੀ ਦੇਣ ਹੈ।
ਹੂੰ ਹੂੰ ਹੂੰ
ਫਿਰ ਬਾਪੂ ਸੂਰਤ ਸਿੰਘ ਨੇ ਉਸੇ ਲਾਈਨ ਨੂੰ ਜਾਰੀ ਰੱਖਿਆ, ਭਾਵੇਂ ਉਸ ਸਮੇਂ ਨਹੀਂ ਕੁਝ, ਮਤਲਬ ਸਰਕਾਰ ਦੀ ਨੀਤੀ ਮਾੜੀ ਹੈ ਸਿੱਖਾਂ ਪ੍ਰਤੀ, ਤੇ ਇਹੀ ਤਾਂ ਗੁਲਾਮੀ ਹੈ।
ਹੂੰ
ਫਿਰ ਯਾਨੀ ਕਿ ਮੋਹਾਲੀ ਦੇ ਵਿੱਚ ਹੈ, ਉਹ ਇੱਕ ਕੌਮ ਨੂੰ ਲਾਮਬੰਦੀ ਹੈ ਕਰ ਰਹੇ ਹੈ, ਪਰ ਜਿਹੜੀ ਜ਼ਿੰਮੇਵਾਰੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੱਤ ਖਾਲਸੇ ਦੇ ਵਿੱਚ, ਕਿਉਂਕਿ ਇਹਨਾਂ ਦੇ ਫਰਜ਼ ਇਹੀ ਹੁੰਦੇ ਆ, ਹੋਰ ਇਹਨਾਂ ਨੇ ਕੋਈ ਮਰੂਦਾਂ ਦੀ ਰੇਹੜੀ ਥੋੜ੍ਹਾ ਲਾਉਣੀ ਹੈ।
ਪਰ ਪਰ ਭਾਈ ਜੇ ਆਪਾਂ ਜਗਤਾਰ ਸਿੰਘ ਮਹਾਰਾਜ ਦੀ ਗੱਲ ਕਰਦੇ ਹਾਂ, ਸਿੰਘ ਸਾਹਿਬ ਦੀ, ਜਿਹੜੇ ਕਿ ਚੱਬੇ ਦੇ ਇਕੱਠ ਦੇ ਵਿੱਚ ਜਿਨ੍ਹਾਂ ਨੂੰ ਸਿੰਘ ਸਾਹਿਬ ਦਾ ਸਰਬੱਤ ਖਾਲਸਾ ਵੱਲੋਂ ਥਾਪਿਆ ਗਿਆ ਸੀ, ਉਹਨਾਂ ਵੱਲੋਂ ਤਾਂ ਮੋਰਚਾ ਲਾਇਆ ਹੋਇਆ ਕੌਮੀ ਇਨਸਾਫ ਮੋਰਚਾ। ਕੀ ਅੱਜ ਜਿਹੜਾ ਹੁਣ ਜਿਹੜਾ ਵੀਹ ਤਰੀਕ ਤੋਂ ਤੁਸੀਂ ਕੱਢ ਰਹੇ ਹੋ, ਇਹਦੇ ਵਿੱਚ ਵੀ ਸਿੰਘ ਸਾਹਿਬ ਦੀ ਕੋਈ ਸ਼ਮੂਲੀਅਤ ਹੋਊਗੀ ਲੱਗਦਾ? ਉਹਨਾਂ ਵੱਲੋਂ ਕੋਈ ਵਿਚਾਰ ਚਰਚਾਵਾਂ ਤੁਹਾਡੇ ਨਾਲ ਹੁੰਦੀਆਂ?
ਇਹ ਸਿੰਘ ਸਾਹਿਬਾਨ ਭਾਈ ਧਿਆਨ ਸਿੰਘ ਮੰਡ, ਉਹਨਾਂ ਨੂੰ ਜਿਹੜੀ ਚਿੱਠੀ ਉਹਨਾਂ ਨੇ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੇ ਜਿਹੜਾ ਉਹਨਾਂ ਨਾਲ ਰਾਬਤਾ ਬਣਾਇਆ, ਕਿਉਂਕਿ ਇਹ ਤਾਂ ਫਰਜ਼ ਹੀ ਬਣਦਾ ਨਾ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਜਿਹੜੇ ਹੁਣ ਮੰਨ ਲਓ ਜਾਂ ਉਧਰ ਬਾਦਲ ਦੇ ਜਿਹੜੇ ਜਥੇਦਾਰ ਹੈ, ਉਹਨਾਂ ਉਹ ਤਾਂ ਨਿਭਾ ਨਹੀਂ ਰਹੇ, ਕਿਉਂਕਿ ਸੁਖਬੀਰ ਬਾਦਲ ਸੀ ਜਿਹੜਾ ਉਹ ਤਾਂ ਕਾਤਲ ਕਹਿੰਦਾ ਰਿਹਾ।
ਹੂੰ
ਉਹ ਫਿਰ ਜਿਹੜੇ ਇਹ ਪੀੜਤ ਹੈ, ਜਿਹੜੇ ਇਹ ਜਥੇਬੰਦੀਆਂ ਸਾਡੇ ਸਾਰੇ ਜਿਹੜੇ ਪੰਥਕ ਹੈ, ਇਹ ਉਸ ਮੂਵਮੈਂਟਾਂ ਵਿੱਚ ਦੀ ਲੰਘੇ ਆ, ਜੇਲ੍ਹਾਂ ਇਹਨਾਂ ਨੇ ਕੱਟੀਆਂ, ਇਹਨਾਂ ਨੂੰ ਪਤਾ ਵੀ ਜੇਲ੍ਹਾਂ ਦਾ ਜਿਹੜਾ ਦਰਦ ਹੈ, ਰਹਿਣਾ ਉਹ ਕਿਵੇਂ ਹੁੰਦਾ, ਪਰਿਵਾਰ ਵਾਸਤੇ ਕਿੰਨਾ ਔਖਾ ਹੁੰਦਾ ਹੈ।
ਸਿਆਸੀ
ਤੇ ਪਹਿਲਾਂ ਸਾਡੇ ਬੰਦੀ ਸਿੰਘ ਉਹ ਵੀ ਹੈ, ਸਾਡੇ ਜਿਹੜੇ ਨਵੇਂ ਆ ਜਿਹੜੇ ਚਾਲੀ ਪੰਜਾਹ ਸਿੰਘ ਜਿਹੜੇ ਅਜਨਾਲਾ ਘਟਨਾ ਇਹ ਫੜੇ ਹੈ, ਇਹਨਾਂ ਦੀ ਵੀ ਨਾਲ ਅਸੀਂ ਜਦੋਜਹਿਦ ਕਰਾਂਗੇ।
ਹੂੰ ਡਿਬਰੂਗੜ੍ਹ ਵਗੈਰਾ ਆ, ਹਾਂ।
ਇਹ ਪੰਜਾਬ ਸਰਕਾਰ ਨੇ ਵੀ ਕਰਨੇ ਆ ਤੇ ਵਿੱਚ ਸੈਂਟਰ ਨੇ ਵੀ ਜਿਹੜੇ ਕਰਨੇ ਆ।
ਸਿਆਸੀ ਸਿਆਸੀ ਧਿਰਾਂ ਨੂੰ ਨਾਲ ਲੈ ਕੇ ਚੱਲੋਗੇ? ਜੇ ਆਪਾਂ ਸੁਖਬੀਰ ਸਿੰਘ ਬਾਦਲ ਧੜੇ ਦੀ ਗੱਲ ਕਰਦੇ ਹਾਂ, ਨਵਾਂ ਅਕਾਲੀ ਦਲ ਇੱਕ ਬਣ ਗਿਆ, ਜੱਲੂਪੁਰ ਤੋਂ ਜਿਹੜਾ ਅਕਾਲੀ ਦਲ ਬਣਿਆ ਵਾ, ਅਕਾਲੀ ਦਲ ਵਾਰਸ ਪੰਜਾਬ ਦੀ ਗੱਲ ਕਰੀਏ, ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਆ ਵਾ, ਅਕਾਲੀ ਦਲ ਅੰਮ੍ਰਿਤਸਰ ਆ, ਇਹ ਸਿਆਸੀ ਜਮਾਤਾਂ ਵਾ, ਸਿਆਸੀ ਜਮਾਤਾਂ ਨਾਲ ਚੱਲਣਗੀਆਂ ਤੁਹਾਡੇ?
ਇਹਦੇ ਵਿੱਚ ਸੈਂਟਰ ਭਾਜਪਾ ਨੂੰ ਛੱਡ ਕੇ, ਕਿਉਂਕਿ ਉਹਦੇ ਨਾਲ ਲੜਾਈ ਹੈ, ਕਿਉਂਕਿ ਅਸੀਂ ਹਮੇਸ਼ਾ ਦੁਸ਼ਮਣ ਨਾਲ ਲੜਦੇ ਹਾਂ, ਨਾ ਇੱਧਰ ਨਾਲ ਲੜੇ ਨਾ ਇੱਧਰ ਲੜੇ ਹਾਂ, ਤੇ ਨਾ ਕਿਸੇ ਦੇ ਵਿਰੁੱਧ ਅਸੀਂ ਬਿਆਨ ਦਿੱਤਾ ਤੇ ਨਾ ਦੇਣਾ, ਕਿਉਂਕਿ ਸਾਡੇ ਆਪਦੇ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਜਿਵੇਂ ਬਰਗਾੜੀ, ਖਹਿਰਾ, ਬੈਂਸ, ਭਗਵੰਤ ਮਾਨ, ਰੰਧਾਵੇ ਵਰਗੇ ਤੇ ਜਿੰਨੇ ਕਰੀਮਪੁਰੀ ਵਰਗੇ ਬਹੁਜਨ ਸਮਾਜ ਪਾਰਟੀ ਜਾਂ ਜਿਹੜੇ ਕਾਮਰੇਡ ਸੀ, ਜਿੰਨੀਆਂ ਵੀ ਧਿਰਾਂ ਸੀ ਉੱਥੇ ਆਈਆਂ ਕਿ ਨਹੀਂ ਆਈਆਂ?
ਸਾਰੇ ਪਹੁੰਚੇ ਸੀ। ਹੂੰ
ਵਕੀਲ ਵੀ ਆਏ, ਜੱਜ ਵੀ ਆਏ, ਸਾਬਕਾ ਫੌਜੀ, ਧਰਮੀ ਫੌਜੀ ਸਾਰੇ ਆਏ, ਕਿਉਂਕਿ ਉੱਥੇ ਜਿਹੜਾ ਇਹ ਸੰਘਰਸ਼ ਹੁੰਦਾ ਸਾਂਝਾ ਹੁੰਦਾ, ਇਹਦੇ ਵਿੱਚ ਸਾਰੀਆਂ ਹੀ ਧਿਰਾਂ ਨੂੰ ਆਉਣਾ ਵੀ ਪੈਣਾ ਹੈ ਤੇ ਉਹਨਾਂ ਦਾ ਫਰਜ਼ ਵੀ ਬਣਦਾ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ ਉਹ ਉਹ ਸਾਰਿਆਂ ਵਾਸਤੇ ਉਹ ਜੇਲ੍ਹਾਂ ਦੇ ਵਿੱਚ ਬੰਦ ਹੈ ਤੇ ਇਹਦੇ ਵਿੱਚ ਸਾਰੇ ਹੀ ਆਉਣਗੇ ਲੋਕ, ਉਹਨਾਂ ਨੂੰ ਛੱਡ ਕੇ ਕੋਈ ਵੀ ਆ ਸਕਦਾ, ਕਿਸੇ ਦਾ ਕੋਈ ਵਿਰੋਧ ਨਹੀਂ, ਕਿਉਂਕਿ ਜਿਹੜਾ ਸੰਘਰਸ਼ ਹੈ ਉਹ ਉਹਦੇ ਵਿੱਚ ਕੀ ਹੋ ਜਾਂਦਾ ਹੈ, ਦਿੱਲੀ ਜਾਂ ਸੰਘਰਸ਼ ਚੱਲਦਾ ਸੀ ਉਹਦੇ ਵਿੱਚ ਕੁਝ ਜਿਹੜਾ ਕੋਈ ਜਾਂਦਾ ਸੀ, ਕੋਈ ਕਲਾਕਾਰ ਆ, ਹੁਣ ਕਲਾਕਾਰ ਜਾਊਗਾ ਉਹ ਯੋਗਦਾਨ ਪਾ ਕੇ ਆਊਗਾ, ਸੈਂਟਰ ਤੇ ਪਤਾ ਲੱਗੂਗਾ ਵੀ ਅੱਜ ਉਹ ਵੀ ਜਾ ਵੜਿਆ, ਕਿਉਂਕਿ ਸਿਰਾਂ ਦੀ ਗਿਣਤੀ ਕਰਨੀ ਹੈ ਸੈਂਟਰ ਨੇ।
ਹੂੰ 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 ਲ
ਜਦੋਂ ਅਸੀਂ ਇਹ ਕਹਿ ਦਿੰਦੇ ਆ ਵੀ ਆਹ ਨਾ ਆਵੇ, ਆਹ ਨਾ ਆਵੇ, ਉਦੋਂ ਫਿਰ ਸੰਘਰਸ਼ ਉਹ ਛੋਟਾ ਜਿਹਾ ਬਣ ਕੇ ਰਹਿ ਜਾਂਦਾ।
ਛੋਟਾ ਲੜਾਈ ਸੈਂਟਰ ਨਾਲ ਤੁਸੀਂ ਕਹਿ ਰਹੇ ਹੋ, ਮਾਰਚ ਪੰਜਾਬ ਦੇ ਵਿੱਚ ਆ, ਅਗਲੇ ਪਾਸੇ ਵੀ ਕੋਈ ਰੂਪਰੇਖਾ ਹੋਊਗੀ ਇਹਦੀ?
ਹਾਂਜੀ, ਇਹ ਹੋਊਗੀ, ਤੁਸੀਂ ਵੇਖਿਓ ਕਿਵੇਂ ਤਿਹਾੜ ਜੇਲ੍ਹ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ ਇਹ।
ਹੂੰ ਹੂੰ
ਹਾਂ, ਇਹ ਮਾਰਚ ਸਾਰਾ ਕੁਛ ਹੀ ਰੂਪਰੇਖਾ ਤੈਅ ਹੋਊਗੀ ਇਹਦੀ। ਇਹ ਕੇਰਾ ਇੱਥੇ ਪੰਜਾਬ 'ਚ ਹੋਊਗਾ ਤਿੰਨ ਤਖਤਾਂ ਤੇ, ਤੇ ਫਿਰ ਇਹ ਦਿੱਲੀ ਵੱਲ ਨੂੰ ਅਮਿਤ ਸ਼ਾਹ ਦੇ ਘਰ ਨੂੰ ਸਿੱਧਾ ਜਾਊਗਾ ਫਿਰ ਇਹ।
ਲ ਪੰਜਾਬ ਦੀ ਲਾਮਬੰਦੀ ਕਰੋਗੇ ਪਹਿਲਾਂ, ਉਹ ਤੋਂ ਬਾਅਦ ਚ ਅਗਲੀ ਰੂਪਰੇਖਾ ਹੋ ਸਕਦੀ।
ਬਿਲਕੁਲ ਜੀ ਬਿਲਕੁਲ, ਇਹ ਵੱਖਰਾ ਹੀ ਹੋਣਾ ਜੀ। ਅੱਗੇ ਵੀ ਵੱਖਰਾ ਹੀ ਕੀਤਾ ਸੀ, ਜਦੋਂ ਲਾਲ ਕਿਲੇ ਤੇ ਗਏ ਸੀ ਉਦੋਂ ਤੁਸੀਂ ਉੱਥੇ ਹੀ ਸੀ, ਅਸੀਂ ਤੁਸੀਂ ਆਖ ਕੇ ਕੀ ਕਰੋਗੇ, ਅਸੀਂ ਕਿਹਾ ਤੁਹਾਨੂੰ ਦੱਸਾਂਗੇ ਤੁਹਾਨੂੰ ਅਸੀਂ।
ਹੂੰ ਹੂੰ
ਤੇ ਉੱਥੇ ਤੁਸੀਂ ਸਾਰਾ ਵੇਖਿਆ ਹੀ ਆ ਤੁਸੀਂ। ਉਵੇਂ ਹੀ ਇਹ ਸਾਰਾ ਕੁਝ ਵੱਖਰਾ ਹੀ ਕਰ ਦਿੰਦੇ, ਕਿਉਂਕਿ ਸਾਡਾ ਰਹਿਣਾ ਵੱਖਰਾ ਹੈ ਤੇ ਸਾਡਾ ਸੌਣਾ ਵੀ ਵੱਖਰਾ, ਸਾਡਾ ਤੁਰਨਾ ਵੀ ਵੱਖਰਾ ਹੈ।
ਹੂੰ
ਸਾਡਾ ਜਾ ਕੇ ਵੇਖੋ ਵੀ ਅਸੀਂ ਕਿੱਥੇ ਰਹਿੰਦੇ ਆ। ਕਿਤੇ ਆਇਓ ਪਿੰਡ ਤੁਸੀਂ।
ਅੱਛਾ, ਜਦੋਂ ਧਿਆਨ ਸਿੰਘ ਮੰਡ ਜੀ ਕਹਿ ਰਹੇ ਸੀ ਕਿ ਵੱਖੋ ਵੱਖ ਥਾਵਾਂ ਤੇ ਜਾ ਕੇ ਪੰਡਾਲ ਲੱਗਣਗੇ, ਤੇ ਮੈਂ ਪੰਡਾਲ ਲੱਗੇ ਥੋੜ੍ਹਾ ਸਾ ਪਹਿਲਾਂ ਵੀ ਦੇਖੇ ਸੀ, ਟੈਂਟ ਲੱਗੇ ਵੇਖੇ ਸੀ, ਖਾਲਸਾ ਵਹੀਰ ਵਾਰੀ ਵੀ ਦੇਖੇ ਸੀ, ਕਿ ਉਸ ਤਰ੍ਹਾਂ ਦੀ ਰੂਪਰੇਖਾ ਹੋ ਸਕਦੀ ਜਿਵੇਂ ਖਾਲਸਾ ਵਹੀਰ ਵਾਰੀ ਲੋਕ ਚੱਲਦੇ ਸੀ, ਉਹ ਵੀ ਇੱਕ ਪੈਦਲ ਮਾਰਚ ਕੱਢਿਆ ਗਿਆ ਸੀ, ਉਹਦੇ ਬਾਰੇ ਵੀ ਥਾਂ ਥਾਂ ਤੇ ਪੜਾਅ ਹੋਏ, ਥਾਂ ਥਾਂ ਤੇ ਰੁਕੇ ਜਾ ਕੇ ਉੱਥੇ ਪ੍ਰੋਗਰਾਮ ਹੋਏ, ਉੱਥੇ ਇੱਕ ਦਰਬਾਰ ਲੱਗੇ, ਉੱਥੇ ਪ੍ਰਚਾਰ ਹੋਇਆ, ਉਹ ਤਰ੍ਹਾਂ ਦੀ ਰੂਪਰੇਖਾ ਹੋ ਸਕਦੀ ਹੈ?
ਨਹੀਂ, ਇਹ ਪੈਦਲ ਨਹੀਂ ਸੀ, ਜਿਹੜਾ ਖਾਲਸਾ ਵਹੀਰ ਸੀ ਉਹ ਗੱਡੀਆਂ ਤੇ ਸੀ, ਜਾਂ ਜਿਹੜੇ ਦਲ ਪੰਥ ਚੱਲਦੇ ਆ ਘੋੜਿਆਂ ਤੇ, ਤੇ ਜਾਂ ਜਿਹੜੇ ਆਪਾਂ ਮਾਰਚ ਕੱਢਦੇ ਆ, ਪਹਿਲਾਂ ਅਸੀਂ ਸਾਰੇ ਕੱਢਦੇ ਰਹੇ ਹਾਂ ਅਸੀਂ।
ਹੂੰ ਗੱਡੀਆਂ ਤੇ ਸੀ। ਹੂੰ ਹੂੰ
ਇਹਦਾ ਇੱਕ ਮੈਸੇਜ ਇਹ ਆ ਵੀ ਕੌਮ ਦਾ ਜਥੇਦਾਰ ਤੇ ਨਾਲ ਸੰਗਤ ਵੀ ਬੰਦੀ ਸਿੰਘਾਂ ਲਈ ਰਿਹਾਈ ਲਈ ਤੁਰ ਕੇ ਇਹ ਯਾਰ ਆ ਰਹੇ ਆਵਾਜ਼ ਬੁਲੰਦ ਕਰ ਰਿਹਾ।
ਪੈਦਲ ਚੱਲਣਾ। ਹੂੰ
ਇਹਦੇ ਨਾਲ ਫਿਰ ਸਾਰੇ ਲੋਕ ਆ ਜਿਹੜੇ ਉਹ ਸਹਿਯੋਗ ਦੇਣਗੇ, ਕਿਉਂਕਿ ਅਸੀਂ ਕਦੇ ਰਾਹਾਂ ਤੇ ਨਹੀਂ ਤੁਰੇ, ਜੇ ਤੁਰਦੇ ਆ ਤਾਂ ਰਾਹ ਬਣਦੇ ਆ।
ਧੰਨਵਾਦ ਵੀਰ ਰਣਜੀਤ ਦਾ, ਕਿਉਂਕਿ ਇੱਕ ਪ੍ਰੋਗਰਾਮ ਲਿਖਿਆ ਗਿਆ ਭਾਈ ਧਿਆਨ ਸਿੰਘ ਮੰਡ ਵੱਲੋਂ ਤੇ ਰਣਜੀਤ ਸਿੰਘ ਨੇ ਪੂਰੀ ਜਾਣਕਾਰੀ ਦਿੱਤੀ ਕਿ ਕਿਵੇਂ ਭਾਈ ਗੁਰਬਖਸ਼ ਸਿੰਘ ਨੇ ਇੱਕ ਲਾਮਬੰਦੀ ਕੀਤੀ, ਉਹਨੇ ਘਰ ਘਰ ਸੁਨੇਹਾ ਪਹੁੰਚਾਤਾ। ਬਾਪੂ ਸੂਰ ਸਿੰਘ ਦਾ ਵੱਡਾ ਯੋਗਦਾਨ ਸੀ, ਬਰਗਾੜੀ ਨੇ ਇੱਕ ਵੱਡਾ ਯੋਗਦਾਨ ਪਾਇਆ, ਕੁਝ ਕਮੀਆਂ ਪੇਸ਼ੀਆਂ ਰਹੀਆਂ, ਮੋਰਚਾ ਚੁੱਕਿਆ ਗਿਆ ਉਹ ਵੀ। ਉਹ ਤੋਂ ਬਾਅਦ ਦੇ ਵਿੱਚ ਹੁਣ ਦੀ ਗੱਲ ਕਰੀਏ ਕੌਮੀ ਇਨਸਾਫ ਮੋਰਚਾ, ਕਹਿੰਦੇ ਉਹਦੇ ਵਿੱਚ ਸ਼ਮੂਲੀਅਤ ਹੁੰਦੀ ਵੀ ਆ, ਕਰਾਂਗੇ ਵੀ। ਦੇਖਦੇ ਹਾਂ ਵੀਹ ਸਤੰਬਰ ਵਾਲਾ ਮਾਰਚ ਜਿਹੜਾ ਵਾ ਉਹਦੀ ਇੱਕ ਵੱਖਰੀ ਰੂਪਰੇਖਾ ਹੋਊਗੀ। ਕੀ ਬੰਦੀ ਸਿੰਘਾਂ ਦੀ ਰਿਹਾਈਆਂ ਵਾਸਤੇ ਜਿਹੜਾ ਅਵੇਸਲਾਪਨ ਖਾਸ ਕਰਕੇ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਵਾ, ਕੋਈ ਜਾਗ ਖੁੱਲ੍ਹਦੀ ਆ ਸਰਕਾਰ ਦੀ ਇਸ ਮਾਰਚ ਤੋਂ, ਅਗਲੀ ਰੂਪਰੇਖਾ ਕੀ ਹੋਊਗੀ, ਇਹ ਸੋਚਣ ਵਾਲੀ ਗੱਲ ਆ ਤੇ ਦੇਖਣ ਵਾਲੀ ਵੀ ਗੱਲ ਆ। ਧੰਨਵਾਦ ਕਰਦੇ ਆ ਰਣਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।